ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਕਾਫੀ ਦਿਨਾਂ ਦੇ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਨਾ। ਭੈਣਾਂ ਦੇ ਕਾਫੀ ਕਮੈਂਟ ਸੀਗੇ, ਮੈਂ ਹੁਣ ਮੈਨੂੰ ਕਾਫੀ ਕਮੈਂਟ ਆਏ ਹੋਏ ਆ, ਮੈਨੂੰ ਮਤਲਬ ਕਿ ਤਿੰਨ ਚਾਰ ਵੀਡੀਓ ਇਹੋ ਜਿਹੀਆਂ ਨੇ ਜਿਹੜੀਆਂ ਮੈਨੂੰ ਬਣਾਉਣੀਆਂ ਪੈਣਗੀਆਂ ਹੀ ਪੈਣਗੀਆਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਅੱਜ ਭੈਣੋ ਮੈਂ ਤੁਹਾਡੀ ਡਿਮਾਂਡ ਤੇ ਇੱਕ ਵੀਡੀਓ ਲੈ ਕੇ ਆਈ ਹਾਂ ਬਾਂਹ ਦੀ ਕਟਿੰਗ ਦੀ ਤੇ ਬਾਂਹ ਦੀ ਸਟਿਚਿੰਗ ਦੀ, ਠੀਕ ਹੈ। ਇਹ ਤੁਸੀਂ ਜ਼ਰੂਰ ਦੇਖਣੀ ਹੈ ਵੀਡੀਓ। ਜਿਹੜੀਆਂ ਜਿਹੜੀਆਂ ਨੂੰ ਭੈਣਾਂ ਨੂੰ ਲੋੜ ਸੀਗੀ ਹਨਾ, ਉਹ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਤੇ ਤੁਹਾਨੂੰ ਕੀ ਸਮਝ ਨਹੀਂ ਲੱਗੀ ਤੁਸੀਂ ਉਹ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਬਾਕੀ ਭੈਣੋ ਕੀ ਹੁੰਦਾ, ਜਿਵੇਂ ਹੁਣ ਆਪਾਂ ਬਾਂਹ ਦੀ ਕਟਿੰਗ ਕਰਨੀ ਹੈ, ਠੀਕ ਹੈ, ਜਿਵੇਂ ਕਿ ਹੁਣ ਆਪਣੀ ਹੈਗੀ ਹੈਗੀ ਪੌਣੀ ਬਾਂਹ ਦੀ ਕਟਿੰਗ ਕਰਨੀ ਹੈ। ਪੌਣੀ ਬਾਂਹ ਹਰ ਇੱਕ ਦੇ ਅਲੱਗ-ਅਲੱਗ ਸਾਈਜ਼ ਤੇ ਆਉਂਦੀ ਹੈ। ਜਿਵੇਂ ਕਿ ਦੇਖੋ ਪੌਣੀ ਬਾਂਹ ਮੇਰੇ ਆਉਂਦੀ ਆ ਸਾਢੇ ਸਤਾਰਾਂ ਜਾਂ ਅਠਾਰਾਂ ਇੰਚ ਤੇ ਹਨਾ, ਪੌਣੀ ਬਾਂਹ ਮੇਰੇ ਆਉਂਦੀ ਆ ਸਾਢੇ ਅਠਾਰਾਂ ਉੱਨੀ ਆਉਂਦੀ ਆ ਮੈਨੂੰ ਲੱਗਦਾ ਸ਼ਾਇਦ, ਮੈਂ ਨਾਪੀ ਨਹੀਂ ਕਦੇ ਕਿਉਂਕਿ ਮੈਂ ਧਿਆਨ ਜਿਹਾ ਨਹੀਂ ਦਿੱਤਾ, ਇੰਨੀ ਮੇਰੀ ਪੌਣੀ ਆਉਂਦੀ ਆ। ਕਿਸੇ ਦੀ ਹੁੰਦੀ ਹੈਗੀ ਪੌਣੀ ਬਾਂਹ ਪੰਦਰਾਂ ਇੰਚ ਤੇ ਆਉਂਦੀ ਹੈ, ਕਿਸੇ ਦੀ ਪੌਣੀ ਬਾਂਹ ਆਉਂਦੀ ਹੈ ਸਾਢੇ ਤੇਰਾਂ ਜਾਂ ਚੌਦਾਂ ਇੰਚ ਤੇ, ਕਿਉਂਕਿ ਇਹ ਹਾਈਟ ਦੇ ਹਿਸਾਬ ਨਾਲ ਆਪਣਾ ਸਰੀਰ ਹਨਾ ਅਲੱਗ-ਅਲੱਗ ਹੁੰਦਾ। ਮਤਲਬ ਕਿ ਹੁਣ ਮੈਂ ਤੁਹਾਨੂੰ ਦੱਸਾਂ ਵੀ ਜਿਹੜੀ ਇਹਦੀ ਕਾਟ ਹੁੰਦੀ ਹੈ, ਜਿਵੇਂ ਹੁਣ ਆਪਾਂ ਕਟਿੰਗ ਕਰਦੇ ਹਾਂ, ਕਾਟ ਪਾਉਂਦੇ ਹਾਂ, ਉਹ ਮੈਨੂੰ ਐਂ ਲੱਗਦਾ ਵੀ ਹਰ ਇੱਕ ਦੀ ਹੀ ਤਿੰਨ ਦੀ ਹੀ ਪੈਂਦੀ ਹੁੰਦੀ ਆ। ਬਾਂਹ ਦੀ ਕਟਿੰਗ ਸੇਮ ਹੁੰਦੀ ਆ। ਬਾਕੀ ਆਪਣੀ ਹੁਣ ਤੁਸੀਂ ਦੇਖਿਓ ਵੀ ਅੱਗੇ ਤੋਂ ਅੱਗੇ ਜਿਹੜੀ ਵੀਡੀਓ ਆਉਣਗੀਆਂ ਹਨਾ, ਉਹਦੇ ਵਿੱਚ ਮੈਂ ਨਵਾਂ ਕੀ ਦੱਸ ਰਹੀ ਹਾਂ ਤੁਹਾਨੂੰ, ਬਹੁਤ ਕੁਝ ਨਵਾਂ ਆ ਰਿਹਾ ਉਹਦੇ ਵਿੱਚ। ਪਹਿਲਾਂ ਤੁਸੀਂ ਸਾਰੇ ਜਾਣੇ ਬਾਂਹ ਦੀ ਕਟਿੰਗ ਦੇਖੋ, ਜਿਹੜੇ ਮੇਰੇ ਤੋਂ ਕੁਝ ਸਿੱਖ ਰਹੇ ਨੇ ਜਾਂ ਜਿਹੜੇ ਮੇਰੇ ਨਾਲ ਨਾਲ ਕੰਮ ਕਰ ਰਹੇ ਨੇ ਹਨਾ। ਪਹਿਲਾਂ ਤੁਸੀਂ ਬਾਂਹ ਦੀ ਕਟਿੰਗ ਦੱਸੋ ਵੀ ਬਾਂਹ ਦੀ ਕਟਿੰਗ ਆਪਾਂ ਕਿਵੇਂ ਕਰਦੇ, ਮੈਂ ਜਿਵੇਂ ਕਰਦੇ ਤੁਸੀਂ ਵੀ ਉਵੇਂ ਹੀ ਕਰਦੇ ਹੋ ਨਾ। ਫਿਰ ਉਸ ਤੋਂ ਬਾਅਦ ਆਪਾਂ ਅਗਲਾ ਸਟੈਪ ਦੇਖਾਂਗੇ ਵੀ ਅਗਲਾ ਸਟੈਪ ਦੇ ਵਿੱਚ ਮੈਂ ਤੁਹਾਨੂੰ ਕੀ ਸਿਖਾ ਰਹੀ ਹਾਂ ਨਵਾਂ ਉਹਦੇ ਵਿੱਚ, ਜਿਹੜਾ ਕਿ ਹਜੇ ਤੱਕ ਕਿਸੇ ਨੇ ਵੀ ਪੋਸਟ ਨਹੀਂ ਕੀਤਾ ਹੋਣਾ। ਓਕੇ ਜੀ, ਧੰਨਵਾਦ ਜੀ। ਤੁਹਾਨੂੰ ਮੇਰੇ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਠੀਕ ਹੈ।
ਹਾਂਜੀ, ਹੁਣ ਆਪਾਂ ਬਾਂਹ ਦੀ ਕਟਿੰਗ ਕਰਨ ਲੱਗੇ ਹਾਂ। ਆ ਦੇਖੋ, ਜਿਹੜਾ ਆਪਣਾ ਹੁੰਦਾ ਨਾ ਢਾਈ ਮੀਟਰ ਕੱਪੜਾ ਹੁੰਦਾ ਆਪਣਾ ਕਮੀਜ਼ ਦਾ, ਠੀਕ ਆ, ਉਹਦੇ ਨਾਲੋਂ ਜਿਹੜਾ ਕੱਪੜਾ ਲਹਿੰਦਾ ਹੁੰਦਾ, ਜੇ ਤਾਂ ਆਲ ਓਵਰ ਹੋਵੇ ਤਾਂ ਆਪਾਂ ਤਾਂ ਪੌਂਚਾ ਪਾ ਲੈਂਦੇ ਹਾਂ, ਤੇ ਜੇ ਨਾ ਆਲ ਓਵਰ ਹੋਵੇ, ਮੈਚਿੰਗ ਹੋਵੇ, ਫਿਰ ਉਹਦੀ ਆਪਾਂ ਕੀ ਕਰ ਦਿੰਦੇ ਹਾਂ, ਜੋੜ ਪਾ ਕੇ ਬਾਂਹ ਲਾ ਲੈਂਦੇ ਹਾਂ, ਠੀਕ ਹੈ। ਇਹਦੇ ਮੈਂ ਕਿਤੇ ਇੱਧਰ ਵੀ ਜੋੜ ਪਾਇਆ, ਇੱਧਰ ਵੀ ਜੋੜ ਪਾਇਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਨਾਰਮਲੀ ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ, ਇਹਦੀ ਕਟਿੰਗ ਕਰ ਲਵਾਂਗੇ, ਕਿਉਂਕਿ ਇਹਦੇ ਵਿੱਚੋਂ ਮੈਂ ਗਲੇ ਵਗੈਰਾ ਲਾਹ ਲਏ ਸੀਗੇ। ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਇੱਕ ਪਾਸੋਂ ਬੰਦ ਆਊਗਾ, ਉਹਨੂੰ ਵੀ ਆਪਾਂ ਵੱਢ ਦੋ। ਹੁਣ ਇਹਦਾ ਆਪਾਂ ਕੀ ਕਰਨਾ ਜੀ, ਜਿਹੜੇ ਜੋੜ ਨੇ, ਠੀਕ ਆ, ਉਹਨਾਂ ਨੂੰ ਆਪਾਂ ਇੱਥੇ ਰੱਖ ਲਓ। ਤੇ ਹੁਣ ਆਪਾਂ ਇਹਨੂੰ ਮਤਲਬ ਇਹ ਬਾਂਹ ਉਹ ਬਣਾਈ ਹੈ ਮੈਂ ਜਿਹਦੇ ਜੋੜ ਦੋਨੇ ਪਾਸੇ ਨੇ, ਠੀਕ ਹੈ, ਦੋਨੇ ਪਾਸੇ ਜੋੜ ਵਾਲੀ ਆਪਾਂ ਬਾਂਹ ਬਣਾਈ ਹੈ। ਇਹਨੂੰ ਵੀ ਆਪਾਂ ਇੱਦਾਂ ਹੀ ਰੱਖ ਲਵਾਂਗੇ, ਕਿਉਂਕਿ ਇਹ ਕੱਪੜਾ ਲਾਈਨਿੰਗ ਵਾਲਾ ਸੀ, ਪਰ ਕਸਟਮਰ ਕਹਿੰਦਾ ਮੈਂ ਲਾਈਨਿੰਗ ਨਹੀਂ ਲਵਾਉਣੀ, ਬਿਨਾਂ ਲਾਈਨਿੰਗ ਤੋਂ ਬਣਾਉਣਾ। ਕਸਟਮਰ ਵੀ ਹੱਦ ਹੀ ਕਰਦੇ ਆ। ਬਣ ਤਾਂ ਇਹ ਵੀ ਸਹੀ ਗਿਆ, ਬਟ ਜਿਹੜੀ ਉਹ ਗੱਲਬਾਤ ਬਣਨੀ ਹੁੰਦੀ ਹੈ ਨਾ, ਉਹ ਨਹੀਂ ਬਣਨੀ ਇਹਦੀ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਕਿ ਜਿਵੇਂ ਮੇਰੇ ਕਸਟਮਰ ਦਾ ਮੋਢਾ ਹੈਗਾ ਜੀ ਨੌਂ ਇੰਚ, ਆਪਾਂ ਤਾਂ ਪਹਿਲ ਪਹਿਲਾਂ ਤਾਂ ਆਪਾਂ ਇਹਨੂੰ ਇੱਕੋ ਜਿਹਾ ਕਰ ਲਵਾਂਗੇ, ਠੀਕ ਹੈ। ਮੈਂ ਜਿੰਨਾ ਕੱਪੜਾ ਸੀ ਉਹਨਾਂ ਦਾ ਹੀ ਵਿੱਚ ਜੋੜ ਪਾ ਕੇ ਰੱਖ ਲਿਆ। ਹੁਣ ਕਿਵੇਂ ਕਰਨਾ ਆਪਾਂ, ਜਿਵੇਂ ਕਿ ਹੁਣ ਮੇਰੇ ਕਸਟਮਰ ਦਾ ਮੋਢਾ ਹੈਗਾ ਨੌਂ ਇੰਚ, ਤਾਂ ਆਪਾਂ ਕਿੰਨਾ ਲਵਾਂਗੇ? ਨੌਂ, ਸਾਢੇ ਨੌਂ ਇੰਚ ਬਹੁਤ ਆ, ਆਪਾਂ ਨੌਂ ਇੰਚ ਹੀ ਲਵਾਂਗੇ। ਹੁਣ ਮੈਨੂੰ ਨਿਸ਼ਾਨ ਦੇਖਣਾ ਪਊਗਾ ਵੀ ਮੇਰੇ ਕੋਲ ਚੱਲੂਗਾ ਕਿ ਨਹੀਂ ਚੱਲਦਾ। ਆਪਾਂ ਨੌਂ ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਐਦਾਂ ਕਰਕੇ ਨੌਂ ਇੰਚ ਤੇ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਲਾਵਾਂਗੇ ਜੀ ਤਿੰਨ ਇੰਚ ਤੇ ਨਿਸ਼ਾਨ। ਪਹਿਲਾਂ ਮੈਂ ਢਾਈ ਲਾਉਂਦੀ ਸੀ, ਪਰ ਅੱਜ ਕੱਲ੍ਹ ਮੈਂ ਜ਼ਿਆਦਾ ਤਕੜੀ ਟੇਲਰ ਬਣਦੀ ਹਾਂ, ਤਾਂ ਕਰਕੇ ਮੈਂ ਤਿੰਨ ਲਾਉਣੀ ਹੈ, ਹਨਾ। ਤਿੰਨ ਇੰਚ ਆਪਾਂ ਲਾ ਲਿਆ। ਹੁਣ ਤੁਸੀਂ ਕੀ ਕਰਨਾ, ਵੈਸੇ ਮੈਨੂੰ ਐ ਮਿਣ ਮੁਣ ਕੇ ਕਾਟ ਕਦੇ ਪਾਈ ਨਹੀਂ, ਮੈਂ ਸਿੱਧਾ ਹੀ ਵੱਢ ਦਿੰਦੀ ਹੁੰਦੀ ਹਾਂ। ਤਾਂ ਆਪਾਂ ਕੀ ਕਰਨਾ, ਨੌ ਲੱਤਾ ਸੀ, ਇੱਥੋਂ ਆਪਾਂ ਤਿੰਨ ਜਾਂ ਸਾਢੇ ਤਿੰਨ, ਸਾਢੇ ਤਿੰਨ ਰੱਖੋ, ਠੀਕ ਹੈ, ਸਾਢੇ ਤਿੰਨ ਇੰਚ ਲੈ ਲੈਣਾ ਉੱਪਰ ਬੰਦ ਵਾਲੇ ਪਾਸੇ ਤੋਂ ਸਾਢੇ ਤਿੰਨ ਇੰਚ। ਹੁਣ ਮੈਂ ਕੀ ਕਰੂੰਗੀ, ਜਿਹੜਾ ਮੈਂ ਤਿੰਨ ਲੈਤਾ ਸੀ ਇੱਥੋਂ, ਇਹਨੂੰ ਐ ਗਲਾਈ ਦਿੰਦੇ ਹੋਏ ਜਿਹੜਾ ਆਹ ਸਾਢੇ ਤਿੰਨ ਦਾ ਨਿਸ਼ਾਨ ਲਾਇਆ ਸੀ ਉਹਦੇ ਨਾਲ ਮਿਲਾ ਕੇ ਤਿਰਛਮਾ ਤਿਰਛਮਾ ਉੱਪਰ ਤੱਕ ਲਾ ਦੂੰਗੀ, ਠੀਕ ਹੈ। ਇਹ ਹੋ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲੈਂਥ ਦੇਖਣੀ, ਇੰਨਾ ਆਪਾਂ ਮਾਰਜਨ ਛੱਡ ਦੋ, ਠੀਕ ਹੈ। ਆਪਣਾ ਬਾਂਹ ਮੇਰੀ ਹੈਗੀ ਆ ਸਾਢੇ ਕੁ ਸਤਾਰਾਂ ਇੰਚ, ਠੀਕ ਹੈ, ਸਾਢੇ ਸਤਾਰਾਂ ਇੰਚ ਬਾਂਹ ਗੀ। ਹੁਣ ਆਪਾਂ ਕੀ ਕਰਾਂਗੇ ਜੀ, ਠੀਕ ਹੈ, ਜਿਵੇਂ ਕਿ ਹੁਣ ਮੇਰਾ ਸਾਢੇ ਸਤਾਰਾਂ ਇੰਚ ਇੱਥੇ ਆ ਰਿਹਾ, ਠੀਕ ਹੈ। ਬਾਂਹ ਦੀ ਮੂਹਰੀ ਰੱਖ ਲਓ, ਸਾਢੇ ਕੁ ਪੰਜ ਨਾਰਮਲ ਹੁੰਦੀ ਹੈ, ਮੈਂ ਸੱਤ ਰੱਖ ਕੇ ਉਸ ਤੋਂ ਬਾਅਦ ਇਹਨੂੰ ਇਦਾਂ ਕਰਕੇ ਕਟਿੰਗ ਕਰ ਦੂੰਗੀ। ਹੁਣ ਇੱਥੋਂ ਤਿਰਛਮਾ ਕਿਵੇਂ ਲਾਉਣਾ, ਕਿਉਂਕਿ ਨਿਸ਼ਾਨ ਕਈ ਵਾਰ ਕੱਪੜੇ ਤੇ ਨਹੀਂ ਚੱਲਦੇ ਜਾਂ ਨਿਸ਼ਾਨਾਂ ਨਾਲ ਨਹੀਂ ਵੀ ਹੱਥ ਫੋਲਡ ਹੁੰਦਾ ਹਨਾ, ਆਪਾਂ ਇਦਾਂ ਕਰਕੇ ਕਟਿੰਗ ਕਰ ਲਵਾਂਗੇ ਜੀ। ਹੁਣ ਆਪਾਂ ਕੀ ਕਰਾਂਗੇ, ਹੁਣ ਜਿਹੜੀ ਆਪਣੀ ਆਹ ਸੀਨ ਇਹਨਾਂ ਤੇ ਆਪਾਂ ਪਹਿਲਾਂ ਇੰਟਰਲੌਕ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪੱਕੀ ਸੀਨ ਲਾ ਕੇ ਇੱਥੋਂ ਫੋਲਡ ਕਰਕੇ ਆਪਾਂ ਬਾਂਹ ਜੜ ਦੇਵਾਂਗੇ।
ਬਾਹਾਂ ਆਪਾਂ ਜੜਨ ਲੱਗੇ ਹਾਂ। ਪਹਿਲਾਂ ਆਪਾਂ ਕੀ ਕਰਨਾ, ਮੈਂ ਬਾਹਾਂ ਦੇ ਉੱਪਰ ਡਿਜ਼ਾਈਨ ਪਾਇਆਗਾ, ਤਾਂ ਆਪਾਂ ਬਾਂਹ ਦੀ ਚੌੜਾਈ ਰੱਖ ਲਾਂਗੇ ਸਾਢੇ ਕੁ ਪੰਜ ਛੇ ਇੰਚ, ਮੂਰੀ ਸੱਚ ਬਾਂਹ ਦੀ ਸੌਰੀ, ਮੂਰੀ ਰੱਖ ਲਾਂਗੇ ਆਪਾਂ ਸਾਢੇ ਪੰਜ ਛੇ ਇੰਚ, ਠੀਕ ਹੈ। ਜਦੋਂ ਆਪਾਂ ਡਿਜ਼ਾਈਨ ਪਾਉਣਾ ਨਾ, ਉਦੋਂ ਦੇਖਿਆ ਕਰੋ ਵੀ ਜਿਹੜੀ ਆਪਾਂ ਵਿੱਚ ਲੈਸ ਪਾਈ ਆ ਕੱਟ ਕੇ ਨਾ, ਉਹ ਸਹੀ ਥਾਂ ਤੇ ਆ ਰਹੀ ਹੈ ਨਾ। ਮੈਂ ਤੁਹਾਨੂੰ ਸਿੱਧੀ ਕਰਕੇ ਦਿਖਾਉਂਗੀ ਬਾਂਹ। ਤਾਂ ਆਪਾਂ ਕੀ ਕਰਨਾ, ਜਿੰਨਾ ਆਪਾਂ ਨੂੰ ਮੋਢਾ ਚਾਹੀਦਾ, ਮੋਢਾ ਆਪਣਾ ਹੈਗਾ ਜੀ ਨੌਂ ਇੰਚ, ਤਾਂ ਆਪਾਂ ਕੀ ਕਰਾਂਗੇ, ਇਹਨੂੰ ਨੌਂ ਹੀ ਰੱਖਾਂਗੇ। ਆਪਾਂ ਜਿਹੜੀ ਐਕਸਟਰਾ ਹੋਊਗਾ ਇਹਦੇ ਵਿੱਚ ਉਹਦੀ ਆਪਾਂ ਕਟਿੰਗ ਕਰ ਲਵਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਕਮੀਜ਼ ਲੈ ਲੈਣਾ, ਜਿਹੜਾ ਆਪਣਾ ਕਮੀਜ਼ ਸਟਿਚ ਕੀਤਾ ਹੋਇਆ ਉਹ ਲੈ ਲੈਣਾ। ਉਹਦੇ ਆਪਾਂ ਦੇਖਣਾ ਵੀ ਉਹ 'ਚ ਛਾਂਟੀ ਵਗੈਰਾ ਪਾਉਣ ਦੀ ਲੋੜ ਹੈ ਜਾਂ ਨਹੀਂ ਹੈ। ਜੇ ਤਾਂ ਹੈ ਤਾਂ ਆਪਾਂ ਹਲਕੀ ਹਲਕੀ ਪਾ ਦੇਵਾਂਗੇ, ਹਨਾ। ਜੇ ਨਹੀਂ ਹੈ ਤਾਂ ਬਸ ਫਿਰ ਆਪਾਂ ਉਵੇਂ ਬਾਹਾਂ ਜੜ ਲਵਾਂਗੇ। ਹੁਣ ਮੈਂ ਦੇਖ ਲਵਾਂ ਵੀ ਮੇਰੇ ਕਮੀਜ਼ ਤੇ ਹੈ ਜਾਂ ਨਹੀਂ ਹੈ। ਇਹ ਹੈਗਾ ਮੇਰਾ ਮੋਢਾ ਜੀ ਸਾਢੇ ਤਿੰਨ ਇੰਚ ਨਹੀਂ ਹੈਗੀ। ਵੈਸੇ ਜਿਹੜੇ ਹਿਸਾਬ ਨਾਲ ਹੁਣ ਮੈਂ ਕਟਿੰਗ ਕਰਦੀ ਹਾਂ ਨਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਹਨਾ, ਜਿਸ ਤਰੀਕੇ ਨਾਲ ਮੈਂ ਤੀਰਾ ਮੋਢਾ ਮਤਲਬ ਕਿ ਕੱਢਦੀ ਹਾਂ, ਉਸ ਹਿਸਾਬ ਨਾਲ ਛਾਂਟੀ ਪਾਉਣ ਦੀ ਲੋੜ ਨਹੀਂ ਪੈਂਦੀ ਕਮੀਜ਼ ਦੇ ਵਿੱਚ। ਜੇ ਤੁਸੀਂ ਵੀ ਮੇਰੇ ਤਰੀਕੇ ਨਾਲ ਹਨਾ ਕਟਿੰਗ ਜਾਂ ਸਟਿਚਿੰਗ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀਆਂ ਮੇਰੀਆਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨਾ, ਉਹਨਾਂ ਨੂੰ ਜ਼ਰੂਰ ਦੇਖਿਆ ਕਰੋ ਜਾ ਕੇ।
ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜੜਨੀ ਹੈ ਇਹਦੇ ਬਾਂਹ। ਹੁਣ ਮੈਂ ਦੇਖਾਂ ਵੀਡੀਓ ਕਿਵੇਂ ਬਣ ਰਹੀ ਆ। ਹਾਂ, ਸਹੀ ਬਣ ਰਹੀ ਹੈ। ਹੁਣ ਆਪਾਂ ਬਾਂਹ ਜੜਨੀ ਹੈ। ਹੁਣ ਆਪਾਂ ਕੀ ਕਰਨਾ, ਪਹਿਲਾਂ ਆਪਾਂ ਜਿਹੜੀ ਮੋਢੇ ਵਾਲੀ ਸੀਨ ਹੁੰਦੀ ਇਹਨੂੰ ਆਪਾਂ ਪੱਕਾ ਕਰ ਲੈਣਾ ਹੁੰਦਾ ਹਨਾ। ਆਹ ਪੱਕੀ ਕਰ ਲਈ। ਫਿਰ ਆਪਾਂ ਜਿਹੜੀ ਆਪਣੀ ਸਾਈਡ ਪਲੇਟ ਹੁੰਦੀ ਆ, ਉੱਪਰ ਵਾਲੀ ਪਲੇਟ ਸੱਚ, ਉਹਨੂੰ ਵੀ ਆਪਾਂ ਪੱਕਾ ਕਰ ਲੈਣਾ ਹੁੰਦਾ। ਇਹ ਪੱਕਾ ਕਿਉਂ ਕਰਨਾ ਹੁੰਦਾ ਉਹ ਵੀ ਮੈਂ ਤੁਹਾਨੂੰ ਅੱਗੇ ਅੱਗੇ ਦੱਸੂੰਗੀ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਬਹੁਤ ਜ਼ਿਆਦਾ ਗਰਮੀ ਆ ਤੇ ਜੇ ਤੁਹਾਨੂੰ ਮੈਂ ਬਾਹਰ ਦਾ ਮੌਸਮ ਦਿਖਾਵਾਂ ਨਾ ਤਾਂ ਹਨੇਰੀ ਚੱਲ ਰਹੀ ਆ, ਬਹੁਤ ਕੁਛ ਹੋ ਰਿਹਾ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਕਮੀਜ਼ ਰੱਖਣਾ ਸਿੱਧਾ ਪਾਸਾ, ਮਤਲਬ ਕਿ ਫਰੰਟ ਵਾਲਾ ਪੱਲਾ, ਠੀਕ ਹੈ। ਤੇ ਮੈਨੂੰ ਲੱਗਦਾ ਵੀ ਇੱਕ ਬਾਂਹ ਦੇ ਵਿੱਚ ਮੈਂ ਕਾਟ ਪਾ ਲਈ ਸੀਗੀ, ਹਾਂ ਇਹਦੇ ਵਿੱਚ ਮੈਂ ਕਾਟ ਪਾ ਲਈ ਸੀ, ਦੂਸਰੀ ਤੁਹਾਨੂੰ ਪਾ ਕੇ ਦਿਖਾਉਂਗੀ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇੱਦਾਂ ਰੱਖ ਕੇ ਚੈੱਕ ਕਰ ਲੈਣਾ ਵੀ ਸਹੀ ਹੈ ਨਾ। ਫਰੰਟ ਵਾਲੇ ਪੱਲੇ ਦੀ ਕਾਟ ਮੂਹਰੇ ਤੇ ਇਹਦੀ ਵੀ ਕਾਟ ਫਰੰਟ ਤੇ ਹੀ ਆਉਣੀ ਚਾਹੀਦੀ ਹੈ। ਆ ਕਦੇ ਕਦੇ ਮੈਂ ਪਤਾ ਨਹੀਂ ਕੀ ਬੋਲ ਜਾਂਦੀ ਹਾਂ। ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਆਪਾਂ ਇੱਕ ਦੂਜੇ ਨਾਲ ਮਿਲਾ ਲੈਣਾ। ਹੁਣ ਜਿਹੜਾ ਆਪਣਾ ਆਹ ਕੱਪੜਾ ਹੁੰਦਾ, ਕਈ ਭੈਣਾਂ ਕੀ ਕਰਦੀਆਂ ਨੇ, ਇਹਨੂੰ ਆਈਂ ਅਟੈਚ ਕਰਦੇ। ਨਹੀਂ ਭੈਣੋ, ਇਹਨੂੰ ਆਏਂ ਨਹੀਂ ਕਰਨਾ। ਇਹਨੂੰ ਆਪਾਂ ਕੀ ਕਰਨਾ, ਇੱਥੋਂ ਇੱਦਾਂ ਕਰਕੇ ਐਵੇਂ ਫੋਲਡ ਕਰ ਲੈਣਾ ਇੱਥੋਂ, ਠੀਕ ਹੈ। ਐਵੇਂ ਕਰਕੇ ਆਈਂ ਇੱਧਰਲਾ ਜਿਹੜਾ ਬਾਂਹ ਵਾਲਾ ਹੁੰਦਾ ਆਪਣਾ, ਬਾਂਹ ਵਾਲੇ ਨੂੰ ਤਾਂ ਵੈਸੇ ਘੱਟ ਲੋੜ ਪੈਂਦੀ ਹੁੰਦੀ ਹੈ, ਬਟ ਜਿਹੜਾ ਆਪਣਾ ਕਮੀਜ਼ ਦੇ ਨਾਲ ਹੁੰਦਾ ਨਾ ਫਿਟਿੰਗ ਵਾਲਾ ਕੱਪੜਾ, ਉਹਨੂੰ ਜ਼ਿਆਦਾ ਲੋੜ ਪੈਂਦੀ ਹੁੰਦੀ ਹੈ। ਹੁਣ ਆਪਾਂ ਇੱਥੋਂ ਕਰਕੇ, ਮੈਂ ਮਿਣਿਆ ਵੀ ਨਹੀਂ ਹੈਗਾ ਕੱਪੜਾ ਵੀ ਸਹੀ ਆ ਰਿਹਾ ਜਾਂ ਨਹੀਂ ਆ ਰਿਹਾ। ਸਹੀ ਆ ਗਿਆ। ਵੈਸੇ ਹਾਂ, ਕਈ ਭੈਣਾਂ ਮੈਨੂੰ ਕਹਿ ਦਿੰਦੀਆਂ ਨੇ ਵੀ ਸਾਡਾ ਕਦੇ ਕਦੇ ਕਮੀਜ਼ ਦਾ ਕੱਪੜਾ ਵੱਧ ਜਾਂਦਾ, ਕਦੇ ਕਦੇ ਬਾਂਹ ਦਾ। ਵੈਸੇ ਮੇਰਾ ਅੱਜ ਤੱਕ ਨਹੀਂ ਵਧਿਆ ਹੈਗਾ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਕੱਪੜਾ ਵੱਧ ਜਾਂਦਾ, ਤੁਸੀਂ ਆਪਣਾ ਮੈਨੂੰ ਪ੍ਰੋਪਰ ਨਾਪ ਲਿਖ ਕੇ ਮੈਨੂੰ WhatsApp ਕਰ ਦਿਓ ਤੇ ਜਾਂ ਹਨਾ ਇੰਸਟਾ ਤੇ ਭੇਜ ਦਿਓ। ਐ ਰੱਬਾ, ਹੁਣ ਤੂੰ ਮੁੱਕ ਜਾ ਵਿੱਚ, ਇੱਕ ਤਾਂ ਮੇਰੀ ਫਿਰਕੀ ਮੁੱਕ ਜਾਂਦੀ ਹੈ। ਮੈਨੂੰ ਪ੍ਰੋਪਰ ਨਾਪ ਲਿਖ ਕੇ ਤੁਸੀਂ ਮੈਨੂੰ ਸੈਂਡ ਕਰੋ, ਫਿਰ ਮੈਂ ਤੁਹਾਨੂੰ ਕਟਿੰਗ ਤੇ ਸਟਿਚਿੰਗ ਦੱਸੂੰਗੀ। ਫਿਰ ਤੁਸੀਂ ਕਰਕੇ ਦੇਖੋ ਵੀ ਤੁਹਾਡਾ ਕੱਪੜਾ ਵੱਧਦਾ ਘਟਦਾ ਜਾਂ ਜੋ ਵੀ ਹੈ, ਹਨਾ। ਹੁਣ ਮੈਨੂੰ ਫਿਰਕੀ ਭਰਨੀ ਪਊਗੀ, ਮੇਰੇ ਕੋਲ ਇਹਦੇ ਨਾਲ ਦੀ ਕੋਈ ਆਪਣੀ ਫਿਰਕੀ ਮੁੱਕ ਗਈ ਸੀਗੀ। ਵੈਸੇ ਜਦੋਂ ਆਪਣਾ ਥੋੜ੍ਹਾ ਜਿਹਾ ਕੰਮ ਰਹਿ ਜਾਏ, ਆਪਣਾ ਧਾਗਾ ਮੁੱਕ ਜੇ, ਤਾਂ ਸਾਡੇ ਪਤਾ ਫਿਰ ਕੀ ਕਹਿੰਦੇ ਵੀ ਸਾਡਾ ਜੱਸ ਨਹੀਂ ਹੈਗਾ, ਮਤਲਬ ਕਿ ਸਾਡਾ ਕੋਈ ਨਾਂ ਨਹੀਂ ਕਰਦਾ, ਹਨਾ। ਤਾਂ ਮੈਨੂੰ ਲੱਗਦਾ ਵੀ ਮੇਰਾ ਤਾਂ ਜਮਾਂ ਹੀ ਜੱਸ ਨਹੀਂ ਹੈਗਾ। ਆਹ ਦੇਖੋ, ਮੈਂ ਕੁਛ ਵੀ ਖਿੱਚ ਕੇ ਨਹੀਂ ਲਾ ਰਹੀ, ਜਮਾਂ ਸਹੀ ਆ ਰਿਹਾ, ਹਨਾ। ਹੁਣ ਮੈਂ ਜਦੋਂ ਬਣਾ ਕੇ ਲੈ ਕੇ ਗਈ ਨਾ ਟੇਬਲ ਤੇ, ਪ੍ਰੈਸ ਮਾਰਾਂਗੇ, ਇੰਟਰਲੋਕ ਕਰਾਂਗੇ, ਦੇਖੋ ਫਿਰ ਇਹਦੀ ਕਿੰਨੀ ਫਿਨਿਸ਼ਿੰਗ ਆਊਗੀ। ਹੁਣ ਮੈਂ ਤੁਹਾਨੂੰ ਇਹ ਬਾਂਹ ਦਿਖਾ ਦੇਵਾਂ।
ਆ ਦੇਖੋ ਜੀ, ਹੁਣ ਮੈਨੂੰ ਮੈਂ ਗੋਡੇ ਤੇ ਰੱਖੀ ਹੈ, ਪਤਾ ਨਹੀਂ ਤੁਹਾਨੂੰ ਦਿਖ ਰਿਹਾ ਕਿ ਨਹੀਂ ਦਿਖ ਰਿਹਾ। ਆ ਆਪਣੀ ਸੀਨ ਪੱਟੀ ਜਾਊਗੀ ਕਿਉਂਕਿ ਉਹ ਸੀ ਨਾ ਜਿੱਥੇ ਆਪਣਾ ਧਾਗਾ ਖਤਮ ਹੋਇਆ ਸੀ। ਹਾਂਜੀ, ਹੁਣ ਆਪਾਂ ਲਾਵਾਂਗੇ ਦੂਸਰੇ ਪਾਸੇ ਨੂੰ। ਮੇਰੀ ਦੂਸਰੀ ਬਾਂਹ ਕਿੱਧਰ ਗਈ? ਹੁਣ ਆਪਾਂ ਲਾਵਾਂਗੇ ਇੱਧਰਲੇ ਪਾਸੇ ਨੂੰ, ਠੀਕ ਹੈ। ਤਾਂ ਮੈਂ ਦੋਨੇ ਬਾਹਾਂ ਦੇ ਕਾਟ ਇਕੱਠੀ ਨਹੀਂ ਪਾਉਂਦੀ, ਮੈਂ ਹਜੇ ਵੀ ਨਹੀਂ ਪਾਉਂਦੀ, ਮੈਨੂੰ ਡਰ ਲੱਗਦਾ। ਇੱਕ ਮੇਰੇ ਕੋਲ ਨਾ ਸਟੂਡੈਂਟ ਆਇਆ ਸੀ ਸਿੱਖਣ ਲਈ, ਉਹ ਕੀ ਕਰਦੀ ਸੀ, ਉਹ ਦੋਨੇ ਬਾਹਾਂ ਦੇ ਇਕੱਠੀ ਕਾਟ ਪਾਉਂਦੀ ਸੀ। ਮੈਂ ਉਹਨੂੰ ਕਿਹਾ ਵੀ ਸੀ, ਯਾਰ ਮੈਨੂੰ ਤਾਂ ਦੱਸ ਤੂੰ ਕਿਵੇਂ ਪਾਉਣੀ, ਉਹਨੇ ਮੈਨੂੰ ਦੱਸਿਆ ਵੀ ਸੀ, ਬਟ ਮੈਂ ਫਿਰ ਭੁੱਲ ਭੱਲ ਜਾਂਦੀ ਹਾਂ। ਤਾਂ ਕਾਟ ਆਪਾਂ ਬਸ ਅੱਧੇ ਪੌਣੇ ਕੁ ਇੰਚ ਦੀ, ਮੈਂ ਪੌਣੇ ਕੁ ਇੰਚ ਦੀ ਪਾਉਣੀ ਹੁੰਦੀ ਹਾਂ, ਪੌਣੇ ਕੁ ਇੰਚ ਦੀ ਪਾ ਕੇ ਜੀ ਤੇ ਆਪਾਂ ਇਹਦੇ ਪੱਕੇ ਬੰਨ ਲਾ ਲਏ ਸੀਗੇ ਹਨਾ, ਪਲੇਟਾਂ ਤੇ ਵੀ ਤੇ ਮੋਢੇ ਤੇ ਵੀ। ਹੁਣ ਆਪਾਂ ਕੀ ਕਰਨਾ, ਮੈਂ ਇੱਦਾਂ ਅਟੈਚ ਕਰਦੀ ਹਾਂ, ਦੋਨੇ ਸੀਨਾਂ ਲਾ ਕੇ ਇਹਨੂੰ ਇਹਦੇ ਉੱਪਰ ਦੀ ਲੰਘਾ ਕੇ ਵਿੱਚ ਦੀ ਕੱਢ ਦਿੰਦੀ ਹਾਂ। ਕਈ ਭੈਣਾਂ ਕੀ ਕਰਦੀਆਂ ਨੇ, ਕਮੀਜ਼ ਪੁੱਠਾ ਕਰ ਲੈਂਦੀਆਂ ਨੇ ਤੇ ਬਾਂਹ ਸਿੱਧੀ ਕਰਕੇ ਵਿੱਚ ਦੀ ਲੰਘਾ ਲੈਂਦੀਆਂ ਨੇ। ਹਾਂਜੀ, ਤੁਸੀਂ ਜਿਵੇਂ ਮਰਜ਼ੀ ਲਾ ਸਕਦੇ ਹੋ ਹਨਾ, ਉਹ ਤੁਹਾਡੀ ਇੱਛਾ ਹੈਗੀ ਵੀ ਤੁਸੀਂ ਜਿਵੇਂ ਮਰਜ਼ੀ ਅਟੈਚ ਕਰ ਲਓ, ਬਟ ਕਾਟ ਸੇਮ ਹੋਣੀ ਚਾਹੀਦੀ ਹੈ, ਕਿਤੇ ਇਹ ਨਾ ਹੋਵੇ ਆਪਣੇ ਤੋਂ ਕਾਟ ਬੈਕ ਸਾਈਡ ਤੇ ਚੱਲਦੀ। ਮੈਨੂੰ ਛੇਤੀ ਛੇਤੀ ਐਂ ਹੁੰਦਾ ਮੈਂ ਜਲਦੀ ਜਲਦੀ ਬਾਂਹ ਅਟੈਚ ਕਰਕੇ ਠੰਡਾ ਠੰਡਾ ਪਾਣੀ ਪੀਵਾਂ ਪਹਿਲਾਂ ਤਾਂ, ਫਿਰ ਮੈਂ ਛੱਡਾਂ ਪੱਖਾ, ਬਹੁਤ ਜ਼ਿਆਦਾ ਗਰਮੀ ਹੈ। ਇੱਕ ਦਿਨ ਨਾ ਮੈਂ ਮੇਰਾ ਮਨ ਕਰਦਾ ਵੀ ਮੈਂ ਆਪਣੀ ਸ਼ੌਪ ਦਾ ਉਹ ਨਹੀਂ ਕਿ ਇੱਕ ਬਲੌਗ ਨਹੀਂ ਪਾਉਂਦੇ ਹੁੰਦੇ ਹੋਮ ਟੂਰ ਹਨਾ, ਮੈਂ ਸ਼ੌਪ ਦਾ ਟੂਰ ਕਰਵਾਵਾਂ ਤੁਹਾਨੂੰ, ਫਿਰ ਤੁਹਾਨੂੰ ਮੈਂ ਦਿਖਾਵਾਂ ਵੀ ਦੇਖੋ ਮੇਰੀ ਸ਼ੌਪ ਕਿੱਦਾਂ ਦੀ ਆ। ਵੈਸੇ ਪੇਂਟ ਲੱਗੇ ਹੋਏ ਆ ਮਿਸਤਰੀ ਮਿਸਤਰੀ ਕਰਨ ਅੰਦਰ, ਤੇ ਜੇ ਮੇਰੀ ਸ਼ੌਪ ਹੋ ਗਈ ਫਿਰ ਤਾਂ ਮੈਂ ਜ਼ਰੂਰ ਦਿਖਾਉਂਗੀ ਦਿਖਾਉਂਗੀ ਮੈਂ ਐਡੀ ਕੁ ਸ਼ੌਪ ਦੇ ਵਿੱਚ ਕਿਵੇਂ ਕਿਵੇਂ ਅਸੀਂ ਬੈਠਦੇ ਹਾਂ ਸਾਰੇ ਜਾਣੇ ਹਨਾ। ਲਓ ਜੀ, ਆ ਦੇਖੋ ਮੋਢਾ ਆਪਣਾ ਅਟੈਚ ਹੋ ਗਿਆ, ਮੈਂ ਕੋਈ ਕੱਟ ਨਹੀਂ ਲਾਇਆ ਵਿੱਚ, ਸੇਮ ਹੀ ਦਿਖਾਇਆ।